ਹਲਕਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਤਹਿਤ ਇੱਕ ਵਿਸ਼ਾਲ ਰੈਲੀ ਕੀਤੀ ਗਈ। ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵੱਡੀ ਰੈਲੀ ਕੀਤੀ ਗਈ ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਹੋਈ ਸੀ। ਦੋਹਾਂ ਰੈਲੀਆਂ ਵਿੱਚ ਭਰਮਾ ਹੁੰਗਾਰਾ ਵੇਖਣ ਨੂੰ ਮਿਲਿਆ। ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹ ਪ੍ਰੋਗਰਾਮ ਚਾਲੂ ਕੀਤੇ। ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ। ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ ਕਿ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੱਦਾਂ ਦਾ ਸਹੀ ਮਿਲੂਗਾ ਤੇ ਇਹਦੇ ਅਲਾਵਾ ਨਰਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿਹਦੇ ਨਾਲ ਤੁਸੀਂ ਆਪੇ ਸਵੋਧਨ ਦਰਾਂ ਦੱਸਿਆ ਵੀ ਵਿਜੀਲੈਂਸ ਕਵਰੀ ਜਿਹੜੇ ਨਵਕੀਰ ਸਿੰਘ ਜੀ ਮਾ ਦੇ ਕਾਰਜਕਾਲ ਦੌਰਾਨ ਪਾਸਪ ਜਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਅਧਿਆਨ ਦਰਾਂ ਦੋਸ਼ ਲੱਗਦੇ ਰਿਹਾ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਤਾਂ ਪੈਸੇ ਨਹੀਂ ਲੱਗੇ ਵੀ ਇਹ ਬਿਜ਼ਨਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਸੇ ਟਿਕਾਣਾ ਲੈ ਜਾਊ। ਵੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਆ। ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੁੱਖ ਮੰਤਰੀ ਸਾਹਿਬ ਨੂੰ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਹੈ ਉਹ ਦੇਨੇ ਪੈਣਗੇ ਇੱਕ ਤੁਸੀਂ ਗੱਲ ਕੀਤੀ ਸੀ ਸੈਂਟਰ ਤੋਂ ਜਿਹੜੇ ਫੰਡ ਦਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ 550 ਸਾਲਾ ਪੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਲਾਂਕ ਦਿੱਤਾ ਸੀ ਪੀਰ ਸਾਹਿਬ ਦੇ ਪਿੱਛੇ ਜਗਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ 1920 ਤੋਂ 19 ਤੱਕ ਸਮਾਂ ਬੀਤ ਗਿਆ ਵਾ ਪਰ ਹਾਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ ਨਾ ਕੋਈ ਉਦਘਾਟਨ ਦਾ ਨਾ ਇਹਦੇ ਬਾਰੇ ਕੋਈ ਫੰਡ ਦੀ ਗੱਲ ਵੀ ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਟੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ ਕੁਝ ਪੈਸੇ ਜਿਹੜੇ ਕਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ 'ਚ ਹੋਣੀ ਆ ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 60 55 63 ਪਾਈਂ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਏਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਂਗਾ ਤੇ ਕਿਰਪਾ ਗੁਰੂ ਸਾਹਿਬ ਦੀ ਆ ਉਹਨਾਂ ਦੀ ਗੁਰਨਾਨਕ ਪਾਸ਼ੀਰ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਚੋਰ ਲਾਉਣ ਦੀ ਲੋੜ ਨਹੀਂ ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਆਪ ਕਰਾ ਦੇਵੇ ਜੀ ਕਿਸ ਤਰ੍ਹਾਂ ਦੇਖਦੇ ਹੋ ਰੇਡੀ ਨੂੰ ਇੱਕ ਪਾਸੇ ਇੱਥੇ ਤੁਹਾਡੀ ਰੇਡੀ ਹੋ ਰਹੀ ਦੂਸਰੇ ਪਾਸੇ ਚਿਮਾਈ ਦੀ ਹੋ ਰਹੀ ਹੈ ਕਾਂਗਰਸ ਪੰਜਾਬ ਦੇ ਰਾਜ ਮੇਰੀ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਵੇਖ ਕੇ ਆਏ ਆ ਤੇ ਤੁਸੀਂ ਜਵਾਬ ਤੁਸੀਂ ਦਿਓਗੇ ਉਹ ਕਹਿੰਦੇ ਬੂਸਟ ਪਰ ਆਏ ਨਰਤੇ ਸਿੰਘ ਕੀਮਨ ਉਹ ਇਹ ਵਾਲੀ ਬਸ ਬੂਸਟ ਨਾ ਹੈ ਬੂਸਟ ਦਿੱਤੇ ਆ ਕੁਝ ਨਹੀਂ ਹੋਣਾ ਇਹ ਲੋਕਾਂ 'ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਕੁੱਟਿਆ ਤੇ ਹੁਣ ਪੂਸ਼ਟ ਹੋਰ ਵਰਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਵੇ ਵੀ ਫੇਰ ਵਾਰੀ ਆਉਣ ਵਾਲੀ ਹੈ ਬਸਾਤੀ ਮੱਕੀ ਸੰਬੰਧੀ 26 ਹਮਲਾ ਕੀਤਾ ਹੈ ਉਹਨਾਂ ਕਹਿੰਿਆ ਕਿ ਪੰਜਾਬ ਦੇ ਵਿੱਚ ਜੀਜੇਪੀ ਮਾਡਲ ਲਾਗੂ ਕਰਨਾ ਚਾਹ ਰਹਾ ਰਾਣਾ ਜੀ ਦੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ ਨਿੱਜੀ ਮੰਡੀਕਰਨ ਕਰਨਾ ਚਾਹੁੰਦੇ ਨੇ ਮੱਕੀ ਖੇਤ ਦੇ ਵਿੱਚ ਇਥਨੋਲ ਬਣਾਉਣਾ ਚਾਹੁੰਦੇ ਨੇ ਇਹ ਰੋਕਟਾ ਰਹੇ ਨੇ ਸਖਪਾਲ ਖੇਰੇ ਨੇ ਆਪ ਕਦੇ ਖੇਤੀ ਕੀਤੀ ਜਿਹੜੇ ਬੋਲਣ ਵਾਲੇ ਆ ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਲੋਕ ਜਾਣਦੇ ਆ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਸਾਲਾਂ ਚ ਕਿਸ ਤਰੀਕੇ ਨਾਲ ਪਾਮ ਮੇਨਟੇਨ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਪਾਮ ਮਿਲਿਆ ਆ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿਣਾ ਵੀ ਤੁਹਾਨੂੰ ਮੱਕੀ ਦਾ ਪਾ ਟਿਕਣ ਨਹੀਂ ਦਊਂਗਾ ਕਿਰਪਾ ਮਾਲਕ ਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਸ਼ਾ ਨੇ ਤੇ ਪਾ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਦੇ ਆ। ਰਾਜਾ ਬੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਗੜੇ ਜਲੀ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ ਇਹ ਕਹਿਣਾ ਇਹਦੇ ਬਾਰੇ। ਕੀ ਕਹਿੰਦੇ? ਕਿ ਰਾਣਾ ਪਰਿਵਾਰ ਰੈਲੀ 'ਚ ਨਹੀਂ ਆਇਆ ਤਾਂ ਮਤਲਬ ਇਹ ਨਹੀਂ ਕਿ ਕਾਂਗਰਸ ਇਕਜੁੱਟ ਨਹੀਂ। ਮੈਂ ਤਾਂ ਹੈ ਹੀ ਆਜ਼ਾਦ ਭਾਈ ਕਾਂਗਰਸ 'ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜਾਂਗੇ। ਰੰਧਾ ਵਾਜੀ ਨੇ ਕਿਹਾ ਕਿ ਨਵਦੇਸ਼ ਜੀ ਮੈਂ ਸਾਡਾ ਦੇ ਕਾਂਗਰਸ ਦਾ ਲੀਡਰ ਹੈ। ਜਿਨਾ ਨੇ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹਦੀ ਜਦੋਂ ਹੁਣ ਐਸਪੀਆ ਪਿਛਲੇ ਦਿਨ ਇਨਕੁਆਇਰੀ ਹੋਣੀ ਹੈ ਜਿਹਨੇ ਗੁਰਨਾਨਕ ਪਾਸ਼ਾ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਕੱਲਾ ਨਹੀਂ ਛੱਡਾਂਗੇ। ਪੰਜਾਬ ਦੇ ਸਹਿਨਚਾਰਜ ਰਵਿੰਦਰ ਢਾਲਵੀ ਨੇ ਕਿਹਾ ਕਿ ਨਵਦੇਸ਼ ਤੂੰ ਆਗੇ ਬੜੋ ਹਮ ਤੁਹਾਡੇ ਸਾਥ। नवतेज आगे बढ़ो तुम अकेले रह जाओगे बात लोगों के साथ होगी अकेले नवतेज से कुछ नहीं होगा हलका सुल्तानपुर लोधी तो आजाद विधायक राणा इंद्र सिंह वालों नवी सोच नवा पंजाब मुहिम तहत एक विशाल रैली की गई ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵੱਡੀ ਰੈਲੀ ਕੀਤੀ ਗਈ ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਹੋਈ ਸੀ ਦੋਹਾਂ ਰੈਲੀਆਂ ਵਿੱਚ ਭਰਮਾ ਹੁੰਗਾਰਾ ਵੇਖਣ ਨੂੰ ਮਿਲਿਆ ਅੱਜ ਰਾਲਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਦੇ ਪ੍ਰੋਗਰਾਮ ਚਾਲੂ ਕੀਤੇ ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਜਿਹੀ ਵੀ ਮੱਕੀ ਦਾ ਹੋਊਗਾ ਕਿ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੱਦਾਂ ਨਾ ਸਹੀ ਮਿਲੂਗਾ ਤੇ ਇਹਦੇ ਅਲਾਵਾ ਨਵਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿ ਦੇ ਨਾਲ ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿ ਦੇ ਨਾਲ ਤੁਸੀਂ ਆਪਣੇ ਸਵੋਧਨ ਤਰ੍ਹਾਂ ਦੱਸਿਆ ਵੀ ਜਿਲੇਸ ਅਨਵਾਰੀ ਜਿਹੜੇ ਨਵਦੀਪ ਸਿੰਘ ਜੀ ਦੇ ਕਾਰਜਕਾਲ ਦੌਰਾਨ ਪਾਸਪੁਰਜਾਲਾ ਥਾਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਤਾਂ ਪੈਸੇ ਨਹੀਂ ਲੱਗੇ ਵੀ ਇਹ ਵਿਜਲਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊ ਵੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਹੈ ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੁੱਖ ਮੰਤਰੀ ਸਾਹਿਬ ਨੂੰ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਉਹ ਦੇਣੇ ਪੈਣਗੇ ਇੱਕ ਤੁਸੀਂ ਗੱਲ ਕੀਤੀ ਸੀ ਸੈਂਟਰ ਤੋਂ ਜਿਹੜੇ ਫੰਡ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ 550 ਸਾਲਾਂ ਪੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ ਵੀਰ ਸਾਹਿਬ ਦੇ ਪਿੱਛੇ ਜਗ੍ਹਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ ਅੱਤ 1920 ਤੋਂ 1990 ਤੱਕ ਸਮਾਂ ਬੀਤ ਗਿਆ ਵਾ ਪਰ ਹਾਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ ਨਾ ਕੋਈ ਉਦਘਾਟਨ ਦਾ ਨਾ ਹੀ ਉਸ ਬਾਰੇ ਕੋਈ ਫੱਟ ਦੀ ਗੱਲ ਵੀ। ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਟੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ। ਕੁਝ ਪੈਸੇ ਜਿਹੜੇ ਕੰਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ 'ਚ ਹੋਣੀ ਆ। ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 605565 ਪਾਈ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਏਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਗਾ ਇਹ ਕਿਰਪਾ ਗੁਰੂ ਸਾਹਿਬ ਦੀ ਆ ਉਹਨਾਂ ਦੀ ਗੁਰਨਾਨਕ ਪਾਸ਼ੇ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਝੋੜ ਲਾਉਣ ਦੀ ਲੋੜ ਨਹੀਂ ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇ। ਜਿਸ ਤਰ੍ਹਾਂ ਦੇਖਦੇ ਹੋ ਰੇਡੀ ਨੂੰ ਇੱਕ ਪਾਸੇ ਇੱਥੇ ਤੁਹਾਡੀ ਰੇਡੀ ਹੋ ਰਹੀ ਦੂਸਰੇ ਪਾਸੇ ਚਿਮਾਈ ਦੀ ਹੋ ਰਹੀ ਹੈ ਕਾਂਗਰਸ ਪੰਜਾਬ ਦੀ ਮੇਰੀ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਵੇਖ ਕੇ ਆਏ ਆ ਤੇ ਤੁਹਾਨੂੰ ਜਵਾਬ ਤੁਸੀਂ ਦਿਓਗੇ ਉਹ ਕਹਿੰਦੇ ਬੂਸਟ ਪਰ ਆਏ ਨਰਤੇ ਸਿੰਘ ਜੀ ਮਾਨੂੰ ਇਹ ਵਾਲੀ ਬਤਾਓ ਬੂਸਟ ਨੇ ਆਏ ਬੂਸਟ ਦਿੱਤਿਆ ਕੁਝ ਨਹੀਂ ਹੋਣਾ ਇਹ ਲੋਕਾਂ ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਘੁੱਟਿਆ ਤੇ ਹੁਣ ਬੂਸਟ ਹੋਰ ਪਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਵੇ ਵੀ ਫੇਰਬਾਰੀ ਆਉਣ ਵਾਲੀ ਹੈ ਪਰ ਸਾਥੀ ਮੱਕੀ ਸੰਬੰਧੀ 26 ਹਮਲਾ ਕੀਤਾ ਹੈ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਲਾਗੂ ਕਰਨ ਦਾ ਚਾਹ ਰਹਾ ਰਾਣਾ ਜੀ ਦੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਇਹ ਨਿੱਜੀ ਪੰਡਿਕਰਨ ਕਰਨਾ ਚਾਹੁੰਦੇ ਨੇ ਮੱਕੀ ਖੇਤ ਦੇ ਵਿੱਚ ਇਥਨੋਲ ਬਣਾਉਣਾ ਚਾਹੁੰਦੇ ਨੇ ਜਿਹੇ ਰੋਕਟਾ ਰਹਿੰਦੇ ਸੁਖਪਾਲ ਕਹਿ ਰਹੇ ਨੇ ਆਪ ਕਦੇ ਖੇਤੀ ਕੀਤੀ ਜਿਹੜੇ ਬੋਲਣ ਵਾਲੇ ਆ ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਲੋਕ ਜਾਣਦੇ ਆ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਸਾਲਾਂ ਚ ਕਿਸ ਤਰੀਕੇ ਨਾਲ ਪਾਮ ਮੇਨਟੇਨ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਪਾਅ ਮਿਲਿਆ ਜਾਂ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਨਾ ਵੀ ਤੁਹਾਨੂੰ ਮੱਕੀ ਦਾ ਪਾਅ ਟਿਕਣ ਨਹੀਂ ਦਊਂਗਾ ਕਿਰਪਾ ਮਾਲਕ ਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਸ਼ਾ ਨੇ ਤੇ ਪਾਅ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਦੇਣਾ ਹੈ ਰਾਜਾ ਬੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਰਜ ਵਿੱਚ ਅਲੀ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ ਠੀਕ ਹੈ ਨਾ ਇਹ ਬਾਕੀ ਠੀਕ ਹੈ ਤੇ ਜੇ ਰਾਣਾ ਪਰਿਵਾਰ ਰੈਲੀ ਚ ਨਹੀਂ ਆਇਆ ਤਾਂ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਇੱਕ ਜੁੱਟ ਨਹੀਂ ਮੈਂ ਤੇ ਹੈ ਹੀ ਆਜ਼ਾਦ ਭਾਈ ਕਾਂਗਰਸ ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜਾਂਗੇ ਰੰਧਾਵਾ ਜੀ ਨੇ ਕਿਹਾ ਕਿ ਨਵਦੇਸ਼ ਜੀ ਮੈਂ ਸਾਡਾ ਦੇ ਕਾਂਗਰਸ ਦਾ ਲੀਡਰ ਆ ਚਿਨਾ ਨਹੀਂ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹਦੀ ਜਦੋਂ ਹੁਣ ਏਸੀਪੀ ਵਿਚਲੈਂਸ ਦੀ ਇਨਕੁਆਇਰੀ ਹੋਣੀ ਹੈ ਜਿਹਦੇ ਗੁਰਨਾਨਕ ਪਾਸ਼ਾ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਕੱਲਾ ਨਹੀਂ ਛੱਡਾਂਗੇ ਪੰਜਾਬ ਦੇ ਸਹਿਨਚਾਰਜ ਰਵਿੰਦਰ ਢਾਲਵੀ ਨੇ ਕਿਹਾ ਕਿ ਨਵਤੇਜ ਤੂੰ ਅੱਗੇ ਵਧੋ ਹਮ ਤੁਹਾਡੇ ਸਾਥ ਹੇ ਨਵਤੇਜ ਅੱਗੇ ਵਧੋ ਤੂੰ ਅਕੇਲੇ ਰਹਿ ਜਾਓਗੇ ਬਾਤ ਲੋਕੋ ਕੇ ਸਾਥ ਹੋਗੀ ਅਕੇਲੇ ਨਵਤੇਜ ਸੇ ਕੁਛ ਨਹੀਂ ਹੋਗਾ ਹਲਕਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਤਹਿਤ ਇੱਕ ਵਿਸ਼ਾਲ ਰੈਲੀ ਕੀਤੀ ਗਈ ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵੱਡੀ ਰੈਲੀ ਕੀਤੀ ਗਈ ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਹੋਈ ਸੀ ਦੋਹਾਂ ਰੈਲੀਆਂ ਵਿੱਚ ਭਰਮਾ ਹੁੰਗਾਰਾ ਵੇਖਣ ਨੂੰ ਮਿਲਿਆ ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਦੇ ਪ੍ਰੋਗਰਾਮ ਚਾਲੂ ਕੀਤੇ ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ ਕੀ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿਦਾਂ ਦਾ ਸਹੀ ਮਿਲੂਗਾ ਤੇ ਇਹਦੇ ਇਲਾਵਾ ਨﻔਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿਹਦੇ ਨਾਲ ਤੁਸੀਂ ਇਹ ਆਪਣੇ ਸਬੋਧਨ ਤਰ੍ਹਾਂ ਦੱਸਿਆ ਵੀ ਜਿਵੇਂ ਜਨਵਰੀ ਜਿਹੜੇ ਨਵਦੀਪ ਸਿੰਘ ਜੀ ਦੇ ਕਾਰਜਕਾਲ ਦੌਰਾਨ ਪਾਸਪਾਲਾ ਥੱਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਅਧਿਆਨ ਦੌਰਾਨ ਦੋਸ਼ ਲੱਗਦੇ ਰਿਹਾ ਵੀ ਪੈਸੇ ਦਾ ਗਵਨ ਹੋਇਆ ਵਾ ਜਾਂ ਸਹੀ ਤਾਂ ਪੈਸੇ ਨਹੀਂ ਲੱਗੇ ਵੀ ਇਹ ਬਿਜ਼ਨਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊ। ਵੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਆ। ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੁੱਖ ਮੰਤਰੀ ਸਾਹਿਬ ਨੂੰ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਮਣੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਹੈ ਉਹ ਦਿਨੇ ਪੈਣਗੇ ਇੱਕ ਤੁਸੀਂ ਗੱਲ ਕੀਤੀ ਸੈਂਟਰ ਤੋਂ ਜਿਹੜੇ ਫੰਡ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ 550 ਸਾਲਾਂ ਪਹਿਲੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ ਫੇਰ ਸਾਹਿਬ ਦੇ ਪਿੱਛੇ ਜਗਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ 1920 ਤੋਂ 19 ਤੱਕ ਹੁਣ ਤੱਕ ਸਮਾਂ ਬੀਤ ਗਿਆ ਵਾ ਪਰ ਹਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ ਨਾ ਉਹ ਦਾਕੰਦ ਨਾ ਆਇਓ ਉਸ ਬਾਰੇ ਕੋਈ ਫੱਟ ਦੀ ਗੱਲ ਨਹੀਂ ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਟੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ ਕੁਝ ਪੈਸੇ ਜਿਹੜੇ ਕਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ 'ਚ ਹੋਣੀ ਆ ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 60 55 65 ਪਾਈਂ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਏਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਂਗਾ ਤੇ ਕਿਰਪਾ ਗੁਰੂ ਸਾਹਿਬ ਦੀ ਆ ਉਹਨਾਂ ਦੀ ਗੁਰਨਾਨਕ ਪਾਸ਼ੇ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਝੋੜ ਲਾਉਣ ਦੀ ਲੋੜ ਨਹੀਂ ਮਾਲਿਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇਗਾ ਜੀ ਕਿਸ ਤਰ੍ਹਾਂ ਦੇਖਦੇ ਹੋ ਰੈਡੀ ਨੂੰ ਇੱਕ ਪਾਸੇ ਇੱਥੇ ਤੁਹਾਡੀ ਰੈਡੀ ਹੋ ਰਹੀ ਦੂਸਰੇ ਪਾਸੇ ਚਿਮਾਈ ਦੀ ਹੋ ਰਹੀ ਹੈ ਕਾਂਗਰਸ ਪੰਜਾਬ ਦੇ ਰਾਜ ਮੇਰੀ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਵੇਖ ਕੇ ਆਏ ਆ ਤੇ ਤੁਹਾਨੂੰ ਜਵਾਬ ਤੁਸੀਂ ਦਿਓਗੇ ਉਹ ਕਹਿੰਦੇ ਬੂਸਟ ਪਰ ਆਏ ਨਵਤੇਜ ਸਿੰਘ ਕੀਮਨ ਉਹ ਇਹ ਵਾਲੀ ਦੂਸਰੇ ਨਾ ਆਏ ਬੂਸਟ ਦਿੱਤਿਆ ਕੁਝ ਨਹੀਂ ਹੋਣਾ ਇਹ ਲੋਕਾਂ 'ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਘੁੱਟਿਆ ਤੇ ਹੁਣ ਬੂਸਟ ਹੋਰ ਪਰਦੇ ਹੋ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਵੇ ਵੀ ਖੇਰਬਾਰੀ ਆਉਣ ਵਾਲੀ ਹੈ ਇਸ ਸਬੰਧੀ ਮੱਕੀ ਸੰਬੰਧੀ 26 ਹਮਲਾ ਕੀਤਾ ਹੈ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜੀਜੇਪੀ ਮਾਡਲ ਲਾ ਕੇ ਕੰਮ ਚੰਗਾ ਆਇਆ ਰਾਣਾ ਜੀ ਦੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ ਨਿੱਜੀ ਮੰਡੀਕਰਨ ਕਰਨਾ ਚਾਹੁੰਦੇ ਨੇ ਮੱਕੀ ਖੇਤ ਦੇ ਵਿੱਚ ਐਥਨੋਲ ਬਣਾਉਣਾ ਚਾਹੁੰਦੇ ਨੇ ਜੇ ਇਹ ਰੋਕਟ ਦੇ ਦੇ ਸਖਪਾਲ ਖਹਿਰੇ ਨੇ ਆਪ ਕਦੇ ਖੇਤੀ ਕੀਤੀ ਜਿਹੜੇ ਬੋਲਣ ਵਾਲੇ ਆ ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਲੋਕ ਜਾਣਦੇ ਆ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਆ ਸਾਲਾਂ ਚ ਕਿਸ ਤਰੀਕੇ ਨਾਲ ਪਾਮ ਮੇਨਟੇਨ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਪਾਮ ਮਿਲਿਆ ਆ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਨਾ ਵੀ ਤੁਹਾਨੂੰ ਮੱਕੀ ਦਾ ਪਾ ਟਿਕਣ ਨਹੀਂ ਦਊਂਗਾ ਕਿਰਪਾ ਮਾਲਕ ਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਸ਼ਾ ਨੇ ਤੇ ਪਾ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਰੱਖਾ ਰਾਜਾ ਬੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਰਜ ਵਿੱਚ ਅਲੀ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ ਹੈ ਇਹ ਕਹਿਣਾ ਇਹਦੇ ਬਾਰੇ ਕੀ ਕਹਿੰਦੇ ਜੇ ਰਾਣਾ ਪਰਿਵਾਰ ਰੈਲੀ 'ਚ ਨਹੀਂ ਆਇਆ ਤਾਂ ਮਤਲਬ ਇਹ ਨਹੀਂ ਕਿ ਕਾਂਗਰਸ ਇਕਜੁੱਟ ਨਹੀਂ ਹੈ ਮੈਂ ਤਾਂ ਹੈ ਹੀ ਆਜ਼ਾਦ ਭਾਈ ਕਾਂਗਰਸ 'ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜੰਗ ਰੰਧਾਵਾਜੀ ਨੇ ਕਿਹਾ ਕਿ ਨਵਦੇਸ਼ ਜੀ ਮਾ ਸਾਡਾ ਦਾ ਕਾਂਗਰਸ ਦਾ ਲੀਡਰ ਹੈ। ਜਿਨਾ ਨੇ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹ ਵੀ ਜਦੋਂ ਹੁਣ ਏਸੀਪੀ ਵਿਜਲੈਂਸ ਦੀ ਇਨਕੁਆਇਰੀ ਹੋਣੀ ਹੈ ਜਿਹਨੇ ਗੁਰਨਾਨਕ ਪਾਸ਼ਾ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਇਕੱਲਾ ਨਹੀਂ ਛੱਡਾਂਗੇ। ਪੰਜਾਬ ਦੇ ਸਹਿਨਚਾਰਜ ਰਵਿੰਦਰ ਢਾਲਵੀ ਨੇ ਕਿਹਾ ਕਿ ਨਵਦੇਸ਼ ਤੂੰ ਅੱਗੇ ਵਧੋ ਹਮ ਤੁਹਾਰੇ ਸਾਥ ਹੈ। नव तेज आगे बढो तुम अकेले रह जाओगे बात लोगों के साथ होगी अकेले नवतेज से कुछ नहीं होगा। हलका सुल्तानपुर लोधी तो आजाद विधायक राणा इंदरप्रताप सिंह वालों नवी सोच नवा पंजाब मुहिम तहत एक विशाल रैली की थी गई। ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵੱਡੀ ਰੈਲੀ ਕੀਤੀ ਗਈ ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਹੋਈ ਸੀ ਦੋਹਾਂ ਰੈਲੀਆਂ ਵਿੱਚ ਭਰਮਾ ਹੁੰਗਾਰਾ ਵੇਖਣ ਨੂੰ ਮਿਲਿਆ ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹ ਪ੍ਰੋਗਰਾਮ ਚਾਲੂ ਕੀਤੇ ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ ਕਿ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੱਦਾਂ ਨਾ ਸਹੀ ਮਿਲੂਗਾ ਤੇ ਇਹਦੇ ਅਲਾਵਾ ਨਵਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿ ਦੇ ਨਾਲ ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿ ਦੇ ਨਾਲ ਤੁਸੀਂ ਇਹ ਆਪਣੇ ਸਵੋਧਨ ਤਰ੍ਹਾਂ ਦੱਸਿਆ ਵੀ ਵਿਜੀਲੈਂਸ ਇਨਕੁਆਰੀ ਜਿਹੜੇ ਨਵਦੀਪ ਸਿੰਘ ਜੀ ਦੇ ਕਾਰਜਕਾਲ ਦੌਰਾਨ ਪਾਸਪਾਲਾ ਥੱਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਤਾਂ ਪੈਸੇ ਨਹੀਂ ਲੱਗੇ ਵੀ ਇਹ ਵਿਜੀਲੈਂਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊਂ। ਵੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਆ ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੁੱਖ ਮੰਤਰੀ ਸਾਹਿਬ ਨੂੰ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਉਹ ਦੇਣੇ ਪੈਣਗੇ ਇੱਕ ਤੁਸੀਂ ਗੱਲ ਕੀਤੀ ਸੀ ਸੈਂਟਰ ਤੋਂ ਜਿਹੜੇ ਫੰਡ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ 550 ਸਾਲਾਂ ਪੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ ਵੀਰ ਸਾਹਿਬ ਦੇ ਪਿੱਛੇ ਜਗ੍ਹਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ 1920 ਤੋਂ 1990 ਤੱਕ ਸਮਾਂ ਬੀਤ ਗਿਆ ਵਾ ਪਰ ਹਾਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ ਨਾ ਕੋਈ ਉਦਘਾਟਨ ਦਾ ਨਾ ਹੀ ਉਸ ਬਾਰੇ ਕੋਈ ਫੱਟ ਦੀ ਗੱਲ ਵੀ। ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਟੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ। ਕੁਝ ਪੈਸੇ ਜਿਹੜੇ ਕੰਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ 'ਚ ਹੋਣੀ ਆ। ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 6055 ਪੈਡ ਪਾਈ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਏਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਗਾ ਇਹ ਕਿਰਪਾ ਗੁਰੂ ਸਾਹਿਬ ਦੀ ਆ ਉਹਨਾਂ ਦੀ ਗੁਰਨਾਨਕ ਪਾਸ਼ੇ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਚੋਰ ਲਾਉਣ ਦੀ ਲੋੜ ਨਹੀਂ ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇਗਾ ਜਿਸ ਤਰ੍ਹਾਂ ਦੇਖਦੇ ਹੋ ਰੈਡੀ ਨੂੰ ਇੱਕ ਪਾਸੇ ਇੱਥੇ ਤੁਹਾਡੀ ਰੈਡੀ ਹੋ ਰਹੀ ਦੂਸਰੇ ਪਾਸੇ ਚਿਮਾਈ ਦੀ ਹੋ ਰਹੀ ਹੈ ਕਾਂਗਰਸ ਪੰਜਾਬ ਦੀ ਮੇਰੇ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਵੇਖ ਕੇ ਆਏ ਆ ਤੇ ਤੁਹਾਨੂੰ ਜਵਾਬ ਤੁਸੀਂ ਦਿਓਗੇ ਉਹ ਕਹਿੰਦੇ ਬੂਸਟ ਪਰ ਆਏ ਨਰਦੇਸ ਸਿੰਘ ਜੀ ਮਨ ਉਹ ਵਾਲੀ ਬਸ ਬੂਸਟ ਨੇ ਆਏ ਬਲਕੇ ਬੂਸਟ ਦਿੱਤਿਆ ਕੁਝ ਨਹੀਂ ਹੋਣਾ ਇਹ ਲੋਕਾਂ ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਘੁੱਟਿਆ ਤੇ ਹੁਣ ਬੂਸਟ ਹੋਰ ਪਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ ਚ ਤਿਆਰ ਹੋ ਜਵੇ ਵੀ ਖੇਰਬਾਰੀ ਆਉਣ ਵਾਲੀ ਹੈ ਬਸਾਤੀ ਮੱਕੀ ਸੰਬੰਧੀ 26 ਹਮਲਾ ਕੀਤਾ ਹੈ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਲਾਗੂ ਕਰਨਾ ਚਾਹ ਰਹਾ ਰਾਣਾ ਜੀ ਜੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਇਹ ਨਿੱਜੀ ਪੰਡਿਕਰਨ ਕਰਨਾ ਚਾਹੁੰਦੇ ਨੇ ਮੱਕੀ ਖੇਤ ਦੇ ਵਿੱਚ ਇਥਨੋਲ ਬਣਾਉਣਾ ਚਾਹੁੰਦੇ ਨੇ ਇਹ ਰੋਕਟਾ ਦੇ ਸੁਖਪਾਲ ਖਹਿਰੇ ਨੇ ਆਪ ਕਦੇ ਖੇਤੀ ਕੀਤੀ ਜਿਹੜੇ ਬੋਲਣ ਵਾਲੇ ਆ ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਲੋਕ ਜਾਣਦੇ ਆ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਸਾਲਾਂ ਚ ਕਿਸ ਤਰੀਕੇ ਨਾਲ ਪਾਮ ਮੇਨਟੇਨ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਪਾਅ ਮਿਲਿਆ ਜਾਂ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਨਾ ਵੀ ਤੁਹਾਨੂੰ ਮੱਕੀ ਦਾ ਪਾਅ ਟਿਕਣ ਨਹੀਂ ਦਊਂਗਾ ਕਿਰਪਾ ਮਾਲਕ ਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਸ਼ਾ ਨੇ ਤੇ ਪਾਅ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਦੇ ਆ। ਰਾਜਾ ਬੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਰਜ ਵਿੱਚ ਅਲੀ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ ਗਈ। ਠੀਕ ਹੈ ਨਾ ਦੇ ਬਾਕੀ ਠੀਕ ਹੈ ਤੇ ਜੇ ਰਾਣਾ ਪਰਿਵਾਰ ਰੈਲੀ ਚ ਨਹੀਂ ਆਇਆ ਤਾਂ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਇੱਕ ਜੂਟ ਨਹੀਂ ਮੈਂ ਤੇ ਹੈ ਹੀ ਆਜ਼ਾਦ ਭਾਈ ਕਾਂਗਰਸ ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜਾਂਗੇ ਰੰਧਾਵਾ ਜੀ ਨੇ ਕਿਹਾ ਕਿ ਨਵਦੇਸ਼ ਜੀ ਮੈਂ ਸਾਡਾ ਦੇ ਕਾਂਗਰਸ ਦਾ ਲੀਡਰ ਆ ਚਿਨਾ ਨਹੀਂ ਕਿ ਆ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹਦੀ ਜਦੋਂ ਹੁਣ ਏਸੀਪੀ ਵਿਜਲेंस ਦੀ ਇਨਕੁਆਇਰੀ ਹੋਣੀ ਹੈ ਜਿਹਦੇ ਗੁਰਨਾਨਕ ਪਾਸ਼ਾ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਕੱਲਾ ਨਹੀਂ ਛੱਡਾਂਗੇ ਪੰਜਾਬ ਦੇ ਸਹਿਨਚਾਰਜ ਰਵਿੰਦਰ ਢਾਲਵੀ ਨੇ ਕਿਹਾ ਕਿ ਨਵਤੇਜ ਤੂੰ ਆਗੇ ਵਧੋ ਹਮ ਤੁਹਾਰੇ ਸਾਥ ਹੇ ਨਵਤੇਜ ਆਗੇ ਵਧੋ ਤੂੰ ਅਕੇਲੇ ਰਹਿ ਜਾਓਗੇ ਬਾਤ ਲੋਕੋ ਕੇ ਸਾਥ ਹੋਗੀ ਅਕੇਲੇ ਨਵਤੇਜ ਸੇ ਕੁਛ ਨਹੀਂ ਹੋਊਗਾ ਹਲਕਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਤਹਿਤ ਇੱਕ ਵਿਸ਼ਾਲ ਰੈਲੀ ਕੀਤੀ ਗਈ ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵੱਡੀ ਰੈਲੀ ਕੀਤੀ ਗਈ ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਹੋਈ ਸੀ ਦੋਹਾਂ ਰੈਲੀਆਂ ਵਿੱਚ ਭਰਮਾ ਹੁੰਗਾਰਾ ਵੇਖਣ ਨੂੰ ਮਿਲਿਆ ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਦੇ ਪ੍ਰੋਗਰਾਮ ਚਾਲੂ ਕੀਤੇ ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾਸ਼ੀਬ ਮੱਕੀ ਦਾ ਹੋਊਗਾ ਕਿ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿਦਾਂ ਦਾ ਸਹੀ ਮਿਲੂਗਾ ਤੇ ਇਹਦੇ ਇਲਾਵਾ ਨਗਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿ ਦੇ ਨਾਲ ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿ ਦੇ ਨਾਲ ਤੁਸੀਂ ਆਪਣੇ ਸਬੋਧਨ ਤਰ੍ਹਾਂ ਦੱਸਿਆ ਵੀ ਜਿਵੇਂ ਜਨਵਰੀ ਜਿਹੜੇ ਨਵਦੀਪ ਸਿੰਘ ਜੀ ਦੇ ਕਾਰਜਕਾਲ ਦੌਰਾਨ ਪਾਸਪਾਲਾ ਥਾਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਥਾ ਪੈਸੇ ਨਹੀਂ ਲੱਗੇ